ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਫ਼ਜ਼ ਇੱਕ ਵੇਟ ਹੈ ਬੜਾ ਛੋਟਾ, ਪਰ ਹੈ ਬੜਾ ਵੈਲਿਊਬਲ ਹੈ, ਬੜਾ ਕੀਮਤੀ ਹੈ, ਬੜਾ ਛੋਟਾ, ਇਹਦੀ ਕੀਮਤ ਬੜੀ ਹੈ। ਪਰ ਜਦੋਂ ਤੁਸੀਂ ਇਹਨੂੰ ਪਰਖੋਗੇ, ਪੜਤਾਲੋਗੇ, ਇਹਦਾ ਚੀਰ ਫਾੜ ਕਰੋਗੇ, ਆਪਰੇਸ਼ਨ ਕਰੋਗੇ, ਇਸ ਲਫ਼ਜ਼ ਦੇ ਅੰਦਰ ਛਿਪਿਆ ਰਾਜ਼ ਉਘੜ ਕੇ ਤੁਹਾਡੇ ਸਾਹਮਣੇ ਆਏਗਾ, ਫੇਰ ਪਤਾ ਲੱਗੇਗਾ। ਜਿਵੇਂ ਕਸਤੂਰੀ ਦੀ ਮਹਿਕ ਬੜੀ ਹੁੰਦੀ ਹੈ, ਕਪੂਰ ਦੀ ਮੁਸ਼ਕ ਬੜੀ ਹੁੰਦੀ ਹੈ, ਇਵੇਂ ਹੀ ਇਹ ਲਫ਼ਜ਼ ਛੋਟਾ ਹੈ ਪਰ ਕੀਮਤੀ ਬੜਾ ਹੈ। ਪਰ ਖਿਆਲ ਕਰਿਓ, ਵੇਟ ਕਰਨਾ ਇੱਕ ਕਲਾ ਦਾ ਨਾਂ ਹੈ। ਇਹ ਕਲਾ ਸਾਰਿਆਂ ਦੇ ਕੋਲ ਨਹੀਂ ਹੁੰਦੀ। ਬੜੇ ਬੜੇ ਫਿਲਾਸਫਰਾਂ ਦੇ ਕੋਲ, ਦਾਨਸ਼ਮੰਦਾਂ ਦੇ ਕੋਲ, ਲੇਖਕਾਂ ਬੁਲਾਰਿਆਂ ਦੇ ਕੋਲ ਜਾਂ ਸੂਝਵਾਨ ਸਿਆਣਿਆਂ ਦੇ ਕੋਲ, ਡਿਗਰੀ ਹੋਲਡਰਾਂ ਦੇ ਕੋਲ ਵੇਟ ਨਹੀਂ ਹੁੰਦੀ। ਤੇ ਜਿਹਦੇ ਕੋਲ ਹੁੰਦੀ ਏ, ਭਾਵੇਂ ਉਹ ਪੜ੍ਹਿਆ ਹੋਵੇ, ਅਨਪੜ੍ਹ ਹੋਵੇ, ਉਹਦੀ ਜ਼ਿੰਦਗੀ ਬੜੀ ਸੁਖਾਲੀ ਹੋ ਕੇ ਚੱਲਦੀ। ਜਿਹਦੇ ਕੋਲੇ ਵੇਟ ਕਰਨ ਦੀ, ਇੰਤਜ਼ਾਰ ਕਰਨ ਦੀ ਇੱਕ ਕਲਾ ਹੁੰਦੀ ਹੈ। ਇਹਦੇ ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖ ਦਿੰਦਾ। ਨੰਬਰ ਇੱਕ ਦੇ ਉੱਤੇ ਤੇ ਵੇਟ ਕਰਨਾ, ਇੰਤਜ਼ਾਰ ਕਰਨਾ ਸਿਆਣਪ ਦੀ, ਸੁਘੜਤਾ ਦੀ, ਸਿਆਣਪ ਦੀ ਨਿਸ਼ਾਨੀ ਗਿਣੀ ਗਈ ਨੰਬਰ ਇੱਕ ਦੇ ਉੱਤੇ। ਨੰਬਰ ਦੋ ਤੇ ਜੇ ਆ ਰਿਹਾ ਗੁੱਸਾ, ਕਿਸੇ ਕਾਰਨ ਗੁੱਸਾ ਆ ਰਿਹਾ, ਕੋਈ ਦੂਜਾ ਤੁਹਾਨੂੰ ਗੁੱਸਾ ਦਿਵਾਉਣ ਦਾ ਯਤਨ ਕਰਦਾ ਹੈ ਜਾਂ ਕਿਸੇ ਘਟਨਾਕ੍ਰਮ ਕਰਕੇ ਤੁਹਾਨੂੰ ਗੁੱਸਾ ਆ ਰਿਹਾ ਹੈ, ਤੇ ਉਸੇ ਵਕਤ ਤੁਸੀਂ ਕੁਝ ਫੈਸਲਾ ਲੈਂਦੇ ਹੋ, ਬੋਲਦੇ ਹੋ, ਉਹ ਬੋਲਣ ਨਾਲੋਂ, ਫੈਸਲਾ ਕਰਨ ਨਾਲੋਂ ਪਹਿਲਾਂ ਜੇ ਥੋੜ੍ਹਾ ਜਿਹਾ ਇੰਤਜ਼ਾਰ ਕਰ ਲਓ ਨਾ, ਵੇਟ ਕਰ ਲਓ, ਤੇ ਬਹੁਤ ਕੁਝ ਇਦਾਂ ਦਾ ਹੈ ਜਿਹੜਾ ਅਨਰਥ ਹੋਣ ਤੋਂ ਬਚ ਜਾਏਗਾ। ਜੋ ਤੁਸੀਂ ਬੋਲਣਾ ਹੈ, ਜੋ ਤੁਸੀਂ ਕਰਨਾ ਹੈ, ਹੋ ਸਕਦਾ ਹੈ ਉਹ ਅਨਰਥ ਵਿੱਚ ਚਲਾ ਜਾਏ, ਅਨਰਥ ਹੋ ਜਾਏ, ਤੁਹਾਡੇ ਕੋਲੋਂ ਹੋ ਜਾਏ, ਭਾਵੇਂ ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਪਰ ਜੇ ਥੋੜ੍ਹਾ ਜਿਹਾ ਸਮਾਂ ਇੰਤਜ਼ਾਰ ਕਰ ਲਿਆ ਨਾ, ਵੇਟ ਕਰ ਲਈ, ਤੇ ਵੱਡੇ ਤੋਂ ਵੱਡਾ ਅਨਰਥ ਟਲ ਸਕਦਾ ਹੈ। ਇਸ ਤੋਂ ਅੱਗੇ ਹੈ, ਮੈਂ ਇੱਕ ਗੱਲ ਕਹਿਣਾ, ਜਦੋਂ ਕੋਈ ਤੁਹਾਨੂੰ ਕਿਸੇ ਘਟਨਾ ਕਰਮ ਕਰਕੇ ਕ੍ਰੋਧ ਆਇਆ, ਗੁੱਸਾ ਆਇਆ, ਜਾਂ ਕਿਸੇ ਨੇ ਜਾਣ ਬੁੱਝ ਕੇ ਤੁਹਾਡੀ ਪਰਖ ਕਰਨ ਵਾਸਤੇ ਤੁਹਾਨੂੰ ਗੁੱਸਾ ਦਿਵਾਉਣ ਦਾ ਯਤਨ ਕੀਤਾ, ਉਸ ਗੁੱਸੇ ਦੇ ਅੰਦਰ ਲਿਆ ਹੋਇਆ ਫੈਸਲਾ ਤਕਰੀਬਨ ਤਕਰੀਬਨ ਗਲਤ ਸਾਬਤ ਹੁੰਦਾ ਹੈ। ਪਰ ਪਤਾ ਕਦੋਂ ਲੱਗਦਾ ਹੈ? ਜਦੋਂ ਗੁੱਸਾ ਪਾਸੇ ਹਟਦਾ ਹੈ, ਜਦੋਂ ਗੁੱਸਾ ਛਾਇਆ ਹੁੰਦਾ ਹੈ, ਪੂਰੀ ਤਰ੍ਹਾਂ ਛਾਇਆ ਹੁੰਦਾ ਹੈ, ਹਨੇਰੇ ਦੀ ਤਰ੍ਹਾਂ। ਜਦੋਂ ਹਨੇਰਾ ਹੁੰਦਾ ਹੈ ਨਾ, ਤੇ ਹਨੇਰੇ ਦੀ ਚਾਦਰ ਦੇ ਹੇਠਾਂ ਪਹਾੜਾਂ ਦੀ ਸੁੰਦਰਤਾ ਛਿਪ ਜਾਂਦੀ ਹੈ, ਸਮੁੰਦਰ ਦੀ ਸੁੰਦਰਤਾ ਛਿਪ ਜਾਂਦੀ ਹੈ, ਆ ਜਿੰਨੀ ਬਨਸਪਤੀ ਦੀ ਹਰਿਆਲੀ ਹੈ ਜਾਂ ਰੰਗ ਬਰੰਗੇ ਫੁੱਲ ਨੇ ਜਾਂ ਜਿੰਨੀ ਟਹਿਕ ਮਹਿਕ ਦੁਨੀਆ ਦੇ ਅੰਦਰ ਸੁੰਦਰਤਾ ਹੈ ਨਾ, ਉਹ ਹਨੇਰੇ ਦੇ ਅੰਦਰ ਛਿਪ ਜਾਂਦੀ ਹੈ। ਤੁਹਾਡੇ ਪਾਏ ਕੱਪੜੇ ਦੀ ਚਮਕ ਛਿਪ ਜਾਂਦੀ ਹੈ, ਤੁਹਾਡੇ ਪਾਏ ਕੱਪੜੇ ਦੀ ਸੁੰਦਰਤਾ ਛਿਪ ਜਾਂਦੀ ਹੈ, ਤੁਹਾਡੇ ਮੂੰਹ ਮੱਥੇ ਦੀ ਸੁੰਦਰਤਾ ਛਿਪ ਜਾਂਦੀ ਹੈ ਇੱਕ ਹਨੇਰੇ ਦੀ ਚਾਦਰ ਦੇ ਨਾਲ। ਐਵੇਂ ਗੁੱਸਾ ਹੈ।
ਜਦੋਂ ਗੁੱਸਾ ਹੁੰਦਾ ਹੈ ਨਾ, ਤੁਹਾਡੀਆਂ ਡਿਗਰੀਆਂ ਪਾਸੇ ਹੋ ਜਾਂਦੀਆਂ ਨੇ, ਤੁਹਾਡੀ ਸਿਆਣਪ ਪਾਸੇ ਕਰ ਦਿੰਦਾ ਹੈ, ਤੁਹਾਡਾ ਪੜ੍ਹਿਆ ਲਿਖਿਆ ਸਭ ਧਰੇ ਦਾ ਧਰਿਆ ਰਹਿ ਜਾਂਦਾ ਹੈ। ਸਾਰਿਆਂ ਦੇ ਉੱਤੇ ਉਹ ਗੁੱਸਾ ਆਪਣੀ ਚਾਦਰ ਬਣਾ ਕੇ, ਫੈਲਾ ਕੇ, ਐਨ ਪਹਿਰਾ ਜਮਾ ਕੇ ਉੱਤੇ ਬਹਿ ਜਾਂਦਾ ਹੈ। ਉਸ ਸਮੇਂ ਦੇ ਅੰਦਰ, ਉਸ ਇੱਕ ਪਲ ਦੇ ਅੰਦਰ, ਇੱਕ ਪਲ ਦਾ ਜਿਹੜਾ ਵੇਟ ਹੈ ਨਾ, ਉਹ ਬੜਾ ਕੁਝ ਸਵਾਰ ਸਕਦਾ ਹੈ। ਉਸ ਪਲ ਦੇ ਅੰਦਰ, ਉਸ ਸਮੇਂ ਦੇ ਅੰਦਰ ਤੁਸੀਂ ਜਿਹੜਾ ਵੀ ਫੈਸਲਾ ਕਰੋਗੇ, ਉਹ ਗਲਤ ਸਾਬਤ ਹੋਏਗਾ। ਪਰ ਪਤਾ ਕਦੋਂ ਲੱਗੇਗਾ? ਜਦੋਂ ਗੁੱਸੇ ਦੀ ਚਾਦਰ ਪਾਸੇ ਹਟੇ। ਨੰਬਰ ਦੋ ਤੇ, ਉਸ ਸਮੇਂ ਉਹਨਾਂ ਪਲਾਂ ਦੇ ਅੰਦਰ ਜੋ ਤੁਸੀਂ ਆਪਣੀ ਜ਼ੁਬਾਨੋਂ ਬੋਲ ਬੋਲੋਗੇ ਨਾ, ਉਹ ਬੋਲ ਵੀ ਗਲਤ ਹੀ ਹੋਣਗੇ। ਤੁਹਾਡੇ ਅੰਦਰ ਸੀ ਗੁੱਸਾ, ਤੁਸੀਂ ਗੁੱਸੇ ਦੇ ਨਾਲ ਉਹ ਬੋਲ ਬੋਲੇ, ਉਹ ਦੂਜੇ ਦੇ ਉੱਤੇ ਥਰੋ ਕੀਤੇ, ਸੁੱਟੇ, ਦੂਜਾ ਵੀ ਅੱਗ ਬਬੂਲਾ ਹੋ ਗਿਆ। ਉਹ ਵੀ ਸੋਚੇਗਾ ਮੈਂ ਕਿਹਾ ਤੇ ਕੁਝ ਨਹੀਂ, ਲੜਨ ਨੂੰ ਕਿਉਂ ਪੈ ਰਿਹਾ? ਉਹ ਵੀ ਅੱਗੋਂ ਤੁਸੀਂ ਗਾਲ ਕੱਢੀ, ਉਹਨੇ ਵੀ ਗਾਲ ਕੱਢੀ, ਤੁਸੀਂ ਡਾਂਗ ਚੁੱਕੀ, ਉਹਨੇ ਵੀ ਡਾਂਗ ਚੁੱਕੀ, ਤੁਸੀਂ ਉਹਦੇ ਮਾਰੀ, ਉਹਨੇ ਤੁਹਾਡੇ ਮਾਰੀ, ਤੇ ਅਖੀਰੀ ਘਟਨਾ ਕੀ ਹੋਈ? ਤੇਰਾ ਵੀ ਸਿਰ ਪਾਟਾ, ਉਹਦਾ ਵੀ ਸਿਰ ਪਾਟਾ, ਤੇ ਬਹਿ ਕੇ ਪਛਤਾਵੇ ਦੇ ਅੰਦਰ, ਯਾਰ ਗੱਲ ਤੇ ਹੈ ਨਹੀਂ ਸੀ। ਲੋਕਾਂ ਪੁੱਛਿਆ ਗੱਲ ਕੀ? ਉਹਨੇ ਆਖਿਆ ਗੱਲ ਤੇ ਕੋਈ ਵੀ ਨਹੀਂ, ਇਹਨੇ ਮੇਰੇ ਵੱਲ ਕੌੜਾ ਵੇਖਿਆ, ਕੌੜਾ ਬੋਲਿਆ, ਮੈਂ ਹੀ ਬੋਲਿਆ ਤੇ ਗੱਲ ਆ। ਖੋਦਿਆ ਪਹਾੜ ਤੇ ਨਿਕਲੀ ਚੂਹੀ, ਨਿਕਲਿਆ ਵਿੱਚੋਂ ਕੱਖ ਵੀ ਨਹੀਂ। ਪਰ ਉਹ ਇਨ ਇੱਕ ਦੋ ਪਲ ਦਾ ਇੰਤਜ਼ਾਰ, ਵੇਟ ਕਰਨਾ ਤੁਹਾਡੀ ਜ਼ਿੰਦਗੀ ਦੇ ਅਨਰਥ ਹੋਣ ਤੋਂ ਤੁਹਾਨੂੰ ਬਚਾ ਸਕਦਾ ਹੈ। ਇਦੋਂ ਅੱਗੇ ਗੁੱਸੇ ਦੇ ਅੰਦਰ ਚੁੱਕਿਆ ਹੋਇਆ ਹਰ ਕਦਮ ਤੁਹਾਡਾ ਗਲਤ ਸਾਬਤ ਹੋਏਗਾ। ਤੁਸੀਂ ਵੇਟ ਕਰ ਲਓ। ਅਗਰ ਤੁਹਾਨੂੰ ਕੋਈ ਗੁੱਸਾ ਦਵਾਉਣ ਦਾ ਯਤਨ ਕਰਦਾ, ਮੈਂ ਵਾਰ-ਵਾਰ ਵਾਰ-ਵਾਰ ਰਿਪੀਟ ਕਰਕੇ ਗੱਲ ਕਹਿ ਰਿਹਾ। ਸਾਡੇ ਕੋਲ ਵੀ ਬੜੇ ਕਮੈਂਟ ਆਉਂਦੇ ਨੇ, ਕਾਲਾਂ ਵੀ ਆਉਂਦੀਆਂ ਨੇ, ਸਭ ਕੁਝ ਆਉਂਦਾ ਹੈ, ਕਿਉਂਕਿ ਸੱਚ ਬੋਲਣ ਦਾ ਯਤਨ ਕਰੀਦਾ ਹੈ ਜਿੰਨੀ ਕੁ ਸਮਝ ਹੈ ਉਹਦੇ ਅਕੋਰਡਿੰਗ। ਤੇ ਕਈ ਲੋਕ ਇਦਾਂ ਦੀਆਂ ਗੱਲਾਂ ਕਰ ਜਾਂਦੇ ਨੇ, ਬੜਾ ਕੁਝ ਜਵਾਬ ਵੀ ਮਿਲਦਾ ਹੈ ਉਹਨਾਂ ਨੂੰ, ਚੁੱਪ ਵੀ ਰਹੀਦਾ, ਸਾਰਾ ਕੁਝ ਹੁੰਦਾ ਹੈ। ਖੈਰ ਉਹ ਗੱਲ ਵੱਖਰੀ ਹੈ, ਵਿਸ਼ਾ ਹੀ ਵੱਖਰਾ ਹੈ। ਮੈਂ ਗੱਲ ਕਰ ਰਿਹਾ ਵੀ ਪਰਿਵਾਰ ਵਿੱਚ, ਸੰਸਾਰ ਵਿੱਚ, ਪਿੰਡ ਵਿੱਚ, ਗਲੀ ਮੁਹੱਲੇ ਵਿੱਚ ਸ਼ਾਂਤ ਰਹਿ ਸਕੋਗੇ ਜੇ ਆਪਣੇ ਆਪ ਨੂੰ ਤੁਸੀਂ ਇਹ ਕਲਾ ਦੇ ਲਈ, ਕਲਾ ਦੀ ਜਾਚ ਸਿੱਖ ਲਈ, ਜਿਸ ਕਲਾ ਦਾ ਨਾਂ ਹੈ ਵੇਟ ਕਰਨਾ ਜਾਂ ਇੰਤਜ਼ਾਰ ਕਰਨਾ। ਥੋੜ੍ਹੀ ਜਿਹੀ ਵੇਟ ਕਰ ਲਓ, ਲੰਮਾ ਸਮਾਂ ਨਹੀਂ, ਤੁਹਾਡੇ ਕਦਮ ਗਲਤ ਨਹੀਂ ਚੁੱਕੇ ਜਾਣਗੇ, ਬੋਲਿਆ ਗਲਤ ਸਾਬਤ ਨਹੀਂ ਹੋਏਗਾ, ਕੀਤੇ ਫੈਸਲੇ ਗਲਤ ਸਾਬਤ ਨਹੀਂ ਹੋਣਗੇ। ਵੇਟ ਕਰਨਾ ਧੀਰਜ ਬੰਦੇ ਨੂੰ ਦਿੰਦਾ ਹੈ, ਸ਼ਾਂਤੀ ਦਿੰਦਾ ਹੈ, ਪਰ ਕਦੋਂ ਇਹ ਧੀਰਜ ਆਪਣੇ ਅੰਦਰ ਬਣਾ ਸਕੋਗੇ? ਜਦੋਂ ਇੰਤਜ਼ਾਰ ਦੀ ਕਲਾ ਸਿੱਖ ਜਾਓਗੇ। ਅੱਛਾ, ਹੋ ਸਕਦਾ ਹੈ ਕੋਈ ਦੂਜਾ ਤੁਹਾਨੂੰ ਭੜਕਾਉਣ ਦੀ ਜੁਗਤ ਕਰਦਾ ਹੋਵੇ, ਭੜਕਾਉਣਾ ਚਾਹੁੰਦਾ ਹੋਵੇ। ਅੱਛਾ, ਉਹ ਭੜਕਾਉਣਾ ਚਾਹੁੰਦਾ ਹੈ, ਤੁਹਾਨੂੰ ਸਮਝ ਨਹੀਂ ਆਈ, ਤੁਸੀਂ ਇੰਤਜ਼ਾਰ ਨਹੀਂ ਕੀਤਾ, ਤੁਸੀਂ ਭੜਕ ਗਏ, ਨਾਲ ਦੀ ਨਾਲ ਭੜਕ ਗਏ, ਤੇ ਕਿੰਨਾ ਰਿਜ਼ਲਟ ਮਾੜਾ ਹੋਇਆ, ਕਿੰਨਾ ਅਨਰਥ ਹੋਇਆ। ਤੁਸੀਂ ਆਪਣੀ ਡੋਰ, ਆਪਣੀ ਵਾਗਡੋਰ, ਆਪਣੀ ਲਗਾਮ ਕਿਸੇ ਦੇ ਹੱਥ ਦਿੰਦੇ ਕਿਉਂ ਜੇ? ਵੀ ਕਿਸੇ ਨੇ ਚਾਹਿਆ ਤੁਹਾਨੂੰ ਸ਼ਾਂਤ ਕਰ ਦੇਵੇ, ਕਿਸੇ ਨੇ ਚਾਹਿਆ ਤੁਹਾਨੂੰ ਭੜਕਾ ਦੇਵੇ, ਤੁਸੀਂ ਆਪਣੀ ਵਾਗਡੋਰ ਕਿਸੇ ਦੇ ਹੱਥ ਫੜਾਉਂਦੇ ਕਿਉਂ ਜੇ? ਇਹਦਾ ਮਤਲਬ ਹੋਇਆ ਵੀ ਤੇਰੀ ਚਾਬੀ ਤੇਰੇ ਆਪਣੇ ਕੋਲ ਨਹੀਂ ਹੈ, ਤੇਰੀ ਚਾਬੀ ਕਿਸੇ ਦੂਜੇ ਦੇ ਕੋਲ ਹੈ। ਉਹ ਚਾਹੇ ਤੈਨੂੰ ਗੁੱਸਾ ਦਵਾ ਦੇਵੇ, ਚਾਹੇ ਤੈਨੂੰ ਸ਼ਾਂਤ ਕਰ ਦੇਵੇ, ਚਾਹੇ ਤੈਨੂੰ ਜੋ ਮਰਜ਼ੀ ਕਰ ਲਵੇ। ਤੇਰੀ ਆਪਣੀ ਵਾਗਡੋਰ ਤੇਰੇ ਕੋਲ ਨਹੀਂ ਹੈ, ਤੂੰ ਦੁਨੀਆ ਦੀ ਵਾਗਡੋਰ ਕੀ ਸੰਭਾਲੇਗਾ? ਪਰਿਵਾਰ ਦੀ ਵਾਗਡੋਰ ਕੀ ਸੰਭਾਲੇਗਾ? ਅਖੀਰ ਤੇ ਗੱਲ ਕਹਿਣਾ, ਵੇਟ ਕਰਨ ਦੀ ਕਲਾ ਨੂੰ ਸਿੱਖ ਜਾਓਗੇ, ਪਛਤਾਵੇ ਤੋਂ ਬਚ ਜਾਓਗੇ। ਗੁੱਸੇ ਦੇ ਅੰਦਰ ਲਿਆ ਫੈਸਲਾ, ਬੋਲਿਆ ਬੋਲ, ਚੁੱਕਿਆ ਕਦਮ, ਜੋ ਵੀ ਕਰੋਗੇ, ਉਹਦਾ ਅੰਤ ਕਿੱਥੇ ਜਾ ਕੇ ਹੁੰਦਾ ਹੈ? ਪਛਤਾਵੇ ਦੇ ਉੱਤੇ ਹੁੰਦਾ ਹੈ। ਗੁੱਸੇ ਦਾ ਅੰਤ ਪਛਤਾਵੇ ਦੇ ਉੱਤੇ ਜਾ ਕੇ ਹੁੰਦਾ ਹੈ। ਵੇਟ ਕਰਨ ਦੀ ਕਲਾ ਜ਼ਰੂਰ ਸਿੱਖੋ। ਅਗਰ ਪਤੀ ਤੇ ਪਤਨੀ ਘਰ ਦੇ ਅੰਦਰ ਨੇ, ਹੁਣ ਐਸਾ ਤੇ ਹੈ ਨਹੀਂ ਵੀ ਪਤਨੀ ਕੋਈ ਬਹੁਤ ਜ਼ਿਆਦਾ ਰੱਬ ਦੇ ਨੇੜੇ ਹੈ ਜਾਂ ਪਤੀ ਰੱਬ ਦੇ ਨੇੜੇ ਹੈ। ਸੰਸਾਰੀ ਜੀਵ ਨੇ, ਕੁਦਰਤ ਦਾ ਹਿੱਸਾ ਨੇ, ਔਰ ਮਨ ਦੀ ਸਥਿਤੀ ਹਰ ਵਕਤ ਇੱਕੋ ਜਿਹੀ ਹੁੰਦੀ ਨਹੀਂ। ਹੋ ਸਕਦਾ ਹੈ ਅੱਜ ਪਤੀ ਕਲਪਿਆ ਹੋਵੇ, ਕਾਰੋਬਾਰ ਤੋਂ ਆਇਆ, ਆਫਿਸ ਵਿੱਚੋਂ ਆਇਆ, ਫੈਕਟਰੀ ਵਿੱਚੋਂ ਆਇਆ, ਖੇਤਾਂ ਵਿੱਚੋਂ ਆਇਆ, ਕੰਮ ਧੰਦੇ ਤੋਂ ਆਇਆ। ਹੋ ਸਕਦਾ ਹੈ ਉਹਨੂੰ ਕੋਈ ਬੰਦਾ ਇਦਾਂ ਦਾ ਮਿਲਿਆ ਹੋਵੇ, ਉਹਦਾ ਮੂਡ ਖਰਾਬ ਹੋਇਆ ਹੋਵੇ, ਉਹ ਥੋੜਾ ਕ੍ਰੋਧ ਵਿੱਚ ਹੋਵੇ। ਘਰ ਆਇਆ ਤੇ ਪਤਨੀ ਨੇ ਪਾਣੀ ਪੁੱਛਿਆ, ਉਹ ਥੋੜਾ ਜਿਹਾ ਔਖਾ ਬੋਲਿਆ ਤੇ ਪਤਨੀ ਅੱਗੋਂ ਉਹਦੇ ਨਾਲੋਂ ਵੀ ਦੋ ਗੁਣਾ ਔਖਾ ਹੋ ਕੇ ਬੋਲੇ, ਗੁੱਸੇ ਵਿੱਚ ਬੋਲੇ ਵੀ ਮੈਂ ਤੈਨੂੰ ਕੀ ਕਿਹਾ? ਅੱਛਾ, ਉਧਰੋਂ ਵੀ ਅੱਗ ਵਰੀ, ਉਧਰੋਂ ਵੀ ਅੱਗ ਵਰੀ, ਤੇ ਹੋਏਗਾ ਕਿ ਘਰ ਤਬਾਹ ਹੋਏਗਾ, ਰਿਸ਼ਤਿਆਂ 'ਚ ਦਰਾੜ ਪਏਗੀ, ਦਿਲਾਂ 'ਚ ਦੂਰੀ ਬਣੇਗੀ, ਘਰ ਸੜ ਜਾਏਗਾ, ਤਬਾਹ ਹੋ ਜਾਏਗਾ, ਬੱਚਿਆਂ ਤੇ ਮਾੜਾ ਅਸਰ ਪਏਗਾ। ਜੇ ਪਤਨੀ ਸਿਆਣੀ ਹੁੰਦੀ ਤੇ ਉਹ ਸੋਚ ਲੈਂਦੀ ਵੀ ਬਾਹਰੋਂ ਆਇਆ ਹੈ, ਕੰਮ ਤੋਂ ਆਇਆ ਹੈ, ਹੋ ਸਕਦਾ ਹੈ ਕਿਸੇ ਕਾਰਨ ਪਰੇਸ਼ਾਨੀ ਹੋਵੇ, ਤੇ ਮੈਂ ਭੜਕਣ ਦੀ ਬਜਾਏ ਮਲਮ ਦਾ ਕੰਮ ਕਰਾਂ ਵੀ ਹੋਇਆ ਕੀ ਜੀ, ਪਾਣੀ ਪੀ ਲਓ, ਕੋਈ ਗੱਲ ਨਹੀਂ, ਬਹਿ ਜਾਓ ਦੋ ਮਿੰਟ, ਸਾਹ ਲੈ ਲਓ। ਤੇ ਹੋ ਸਕਦਾ ਦੋ ਮਿੰਟ ਦੇ ਅੰਦਰ ਅਗਲਾ ਠੰਡਾ ਹੋ ਜਾਏ ਤੇ ਆਪਣੀ ਗੱਲ ਦੱਸੇ, ਉਹਦਾ ਬੋਝ ਹੌਲਾ ਹੋ ਜਾਏ। ਠੀਕ ਦੂਜੇ ਪਾਸੇ ਹੋ ਸਕਦਾ ਹੈ ਪਤਨੀ ਘਰ ਦੇ ਅੰਦਰ ਕਲਪਦੀ ਹੋਵੇ ਕਿਸੇ ਕਾਰਨ ਕਰਕੇ, ਕਿਸੇ ਘਟਨਾ ਕਰਕੇ, ਜਨਾਨੀਆਂ ਦੀ ਮਾੜੀ ਮੋਟੀ ਨੋਕ ਝੋਕ ਕਰਕੇ। ਬੰਦਾ ਬਾਹਰੋਂ ਆਇਆ, ਜਨਾਨੀ ਕ੍ਰੋਧ ਵਿੱਚ ਬੋਲੀ, ਬੰਦਾ ਕ੍ਰੋਧ ਵਿੱਚ ਬੋਲਿਆ, ਤੇ ਕੰਮ ਉਹੀ ਹੋਇਆ ਜਿਹੜਾ ਪਹਿਲਾਂ ਮੈਂ ਬਿਆਨ ਕਰ ਚੁੱਕਾ। ਘਰ ਟੁੱਟੇਗਾ, ਕਲੇਸ਼ ਵਧੇਗਾ, ਘਰ ਤਬਾਹ ਹੋਏਗਾ, ਦੂਰੀ ਬਣੇਗੀ। ਤੇ ਜੇ ਬੰਦਾ ਸਿਆਣਾ ਹੋਵੇ, ਉਹ ਸੋਚ ਲਵੇ ਵੀ ਹੋ ਸਕਦਾ ਹੈ ਘਰ ਦੇ ਅੰਦਰ ਕੋਈ ਛੋਟੀ ਮੋਟੀ ਨੋਕ ਝੋਕ ਹੋਈ ਹੋਵੇ ਤੇ ਮੈਂ ਦੋ ਮਿੰਟ ਸਾਹ ਲਵਾਂ, ਉਸ ਤੋਂ ਬਾਅਦ ਪੁੱਛ ਲਵਾਂ, ਤੇ ਘਰ ਟੁੱਟਣ ਤੋਂ ਬਚ ਗਿਆ ਨਾ। ਪਰ ਸਾਡਾ ਵਿਹਾਰ ਇਦਾਂ ਦਾ ਬਣ ਗਿਆ, ਲੈ ਮੈਂ ਉਹਦੇ ਨਾਲੋਂ ਪਿੱਛੇ ਆ, ਮੈਂ ਉਹਦੇ ਨਾਲੋਂ ਮਾੜਾ।
ਅਸੀਂ ਆਪਣੇ ਆਪ ਨੂੰ ਚੰਗਾ ਸਾਬਤ ਕਰਦੇ ਕਰਦੇ ਆਪਣੇ ਘਰ ਦਾ ਸੱਤਿਆਨਾਸ਼ ਕਰ ਦਿੰਦੇ ਹਾਂ। ਅਸੀਂ ਚੰਗਾ ਸਾਬਤ ਕਰਦੇ ਕਰਦੇ, ਲੈ ਮੈਂ ਇਹਦੇ ਸਾਹਮਣੇ ਚੁੱਪ ਰਵਾਂ, ਕਿਉਂ ਰਵਾਂ, ਇਹ ਗੱਲ ਸਾਬਤ ਕਰਦੇ ਕਰਦੇ ਆਪਣੇ ਘਰ ਨੂੰ ਆਪਣੇ ਹੱਥੀਂ ਅੱਗ ਲਾ ਕੇ ਸਾੜ ਦਿੰਦੇ ਹਾਂ। ਤੋ ਵੇਟ ਕਰਨਾ, ਇੰਤਜ਼ਾਰ ਕਰਨਾ, ਇਹ ਬੜੀ ਵੱਡੀ ਜੁਗਤ ਹੈ, ਬੜੀ ਵੱਡੀ ਕਲਾ ਹੈ, ਸਾਡੇ ਕੋਲ ਹੋਣੀ ਬੜੀ ਜ਼ਰੂਰੀ ਹੈ ਔਰ ਇਹ ਸਭ ਦੇ ਕੋਲ ਹੋਣੀ ਚਾਹੀਦੀ, ਬੜੀ ਵੱਡੀ ਕਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।